ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ ਸੀਨੀਅਰ ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ, ਜੋ ਪਿਛਲੇ ਸੱਤ ਮਹੀਨਿਆਂ ਤੋਂ ਕਰੀਬ ਇਸ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਤੁਹਾਨੂੰ ਦੱਸ ਦਈਏ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਜਾਨ ਦਾ ਖਤਰਾ ਆ। ਇਹ ਜਿਹੜੀ ਧਮਕੀ ਭਰੀ ਜਾਣੀ ਕਿ ਈਮੇਲ ਆ ਜਿਹੜੀ ਖੂਫੀਆ ਵਿਭਾਗ ਨੂੰ ਜਿਹੜੀ ਪ੍ਰਾਪਤ ਹੋਈ ਆ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਬੱਬਰ ਖਾਲਸਾ ਇੰਟਰਨੈਸ਼ਨਲ ਗਰੁੱਪ ਦੇ ਵੱਲੋਂ ਜਿਹੜੀ ਵਿਭਾਗ ਨੂੰ ਖੂਫੀਆ ਵਿਭਾਗ ਨੂੰ ਲਿਖੀ ਗਈ ਆ ਤੇ ਇਸ ਤੋਂ ਬਾਅਦ ਜਿਹੜੀ ਆ ਖੂਫੀਆ ਵਿਭਾਗ ਵੀ ਚੌਕਸ ਵਿਖਾਈ ਦੇ ਰਿਹਾ ਤੇ ਖੂਫੀਆ ਵਿਭਾਗ ਦੇ ਵੱਲੋਂ ਡੀਜੀਪੀ ਜੇਲ੍ਹਾਂ ਨੂੰ ਤੇ ਡੀਜੀਪੀ ਸਿਕਿਉਰਿਟੀ ਨੂੰ ਇਸ ਬਾਬਤ ਲਿਖਿਆ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਤੇ ਸੁਰੱਖਿਆ ਨੂੰ ਵਧਾਇਆ ਜਾ ਸਕੇ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਯਾਨੀ ਕਿ ਜਿਹੜੇ ਬਿਕਰਮਜੀਤ ਸਿੰਘ ਬਿਕਰਮ ਮਜੀਠੀਆ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਵੀ ਪਟੀਸ਼ਨ ਪਾਈ ਗਈ ਸੀਗੀ ਕਿ ਉਹਨਾਂ ਦੀ ਜਿਹੜੀ ਕਿ ਬੈਰਕ ਆ ਉਸ ਨੂੰ ਵੀ ਤਬਦੀਲ ਕੀਤਾ ਜਾਵੇ। ਪਰ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਵੀ ਜਿਹੜੀ ਐਸਪੀ ਹੈੱਡਕੁਆਟਰ ਵੈਭਵ ਚੌਧਰੀ ਦੇ ਵੱਲੋਂ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੀ ਚੱਪੇ ਚੱਪੇ ਤੇ ਭਾਰੀ ਪੁਲਿਸ ਬਲ ਦੇ ਤੈਨਾਤੀ ਹੇਠ ਜਿਹੜੀ ਚੈਕਿੰਗ ਕੀਤੀ ਜਾਂਦੀ ਆ ਤੇ ਇਸ ਦੇ ਵਿੱਚ ਜਾਣੀ ਕਿ ਹਵਾਲਾਤੀਆਂ, ਕੈਦੀਆਂ ਤੇ ਉਹਨਾਂ ਦੇ ਸਮਾਨ ਦੀ ਤੇ ਜਾਣੀ ਕਿ ਜਿਹੜੀ ਪੂਰੀ ਜੇਲ੍ਹ ਦੀ ਬਿਲਡਿੰਗ ਆ ਉਸ ਦੀ ਵੀ ਚੱਪੇ ਚੱਪੇ ਤੇ ਚੈਕਿੰਗ ਕੀਤੀ ਜਾਂਦੀ ਆ। ਤੇ ਸਿਰਫ ਇਹ ਚੈਕਿੰਗ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਹੀ ਨਹੀਂ ਕੀਤੀ ਜਾਂਦੀ, ਇਹ ਚੈਕਿੰਗ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਵੀ ਕੀਤੀ ਜਾ ਸਕ ਕੀਤੀ ਗਈ ਸੀ। ਤੇ ਤੁਹਾਨੂੰ ਦੱਸ ਦਈਏ ਕਿ ਹੋ ਸਕਦਾ ਕਿ ਜੋ ਇਨਪੁਟ ਵਿਭਾਗ ਨੂੰ ਮਿਲੀ ਸੀ ਉਸ ਦੇ ਬਾਬਤ ਹੀ ਇਹ ਜਿਹੜੀ ਸੁਰੱਖਿਆ ਜਿਹੜੀ ਆ ਚੈਕਿੰਗ ਕੀਤੀ ਗਈ ਆ ਤੇ ਸੁਰੱਖਿਆ ਵੀ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੀ ਵਧਾ ਦਿੱਤੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਜਿਹੜੀਆਂ ਏਜੰਸੀਆਂ ਨੇ ਉਹ ਵੀ ਹੁਣ ਚੌਕਸ ਵਿਖਾਈ ਦੇ ਰਹੀਆਂ ਨੇ। ਨਾਭਾ ਤੋਂ ਰਾਹੁਲ ਖੁਰਾਨਾ, jagbani ਟੀਵੀ ਦੇ ਲਈ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ ਸੀਨੀਅਰ ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ, ਜੋ ਪਿਛਲੇ ਸੱਤ ਮਹੀਨਿਆਂ ਤੋਂ ਕਰੀਬ ਇਸ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਤੁਹਾਨੂੰ ਦੱਸ ਦਈਏ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਜਾਨ ਦਾ ਖਤਰਾ ਆ। ਇਹ ਜਿਹੜੀ ਧਮਕੀ ਭਰੀ ਜਾਣੀ ਕਿ ਈਮੇਲ ਆ ਜਿਹੜੀ ਖੂਫੀਆ ਵਿਭਾਗ ਨੂੰ ਜਿਹੜੀ ਪ੍ਰਾਪਤ ਹੋਈ ਆ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਬੱਬਰ ਖਾਲਸਾ ਇੰਟਰਨੈਸ਼ਨਲ ਗਰੁੱਪ ਦੇ ਵੱਲੋਂ ਜਿਹੜੀ ਵਿਭਾਗ ਨੂੰ ਖੂਫੀਆ ਵਿਭਾਗ ਨੂੰ ਲਿਖੀ ਗਈ ਆ ਤੇ ਇਸ ਤੋਂ ਬਾਅਦ ਜਿਹੜੀ ਆ ਖੂਫੀਆ ਵਿਭਾਗ ਵੀ ਚੌਕਸ ਵਿਖਾਈ ਦੇ ਰਿਹਾ ਤੇ ਖੂਫੀਆ ਵਿਭਾਗ ਦੇ ਵੱਲੋਂ ਡੀਜੀਪੀ ਜੇਲ੍ਹਾਂ ਨੂੰ ਤੇ ਡੀਜੀਪੀ ਸਿਕਿਉਰਿਟੀ ਨੂੰ ਇਸ ਬਾਬਤ ਲਿਖਿਆ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਤੇ ਸੁਰੱਖਿਆ ਨੂੰ ਵਧਾਇਆ ਜਾ ਸਕੇ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਯਾਨੀ ਕਿ ਜਿਹੜੇ ਬਿਕਰਮਜੀਤ ਸਿੰਘ ਬਿਕਰਮ ਮਜੀਠੀਆ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਵੀ ਪਟੀਸ਼ਨ ਪਾਈ ਗਈ ਸੀਗੀ ਕਿ ਉਹਨਾਂ ਦੀ ਜਿਹੜੀ ਕਿ ਬੈਰਕ ਆ ਉਸ ਨੂੰ ਵੀ ਤਬਦੀਲ ਕੀਤਾ ਜਾਵੇ। ਪਰ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਵੀ ਜਿਹੜੀ ਐਸਪੀ ਹੈੱਡਕੁਆਟਰ ਵੈਭਵ ਚੌਧਰੀ ਦੇ ਵੱਲੋਂ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੀ ਚੱਪੇ ਚੱਪੇ ਤੇ ਭਾਰੀ ਪੁਲਿਸ ਬਲ ਦੇ ਤੈਨਾਤੀ ਹੇਠ ਜਿਹੜੀ ਚੈਕਿੰਗ ਕੀਤੀ ਜਾਂਦੀ ਆ ਤੇ ਇਸ ਦੇ ਵਿੱਚ ਜਾਣੀ ਕਿ ਹਵਾਲਾਤੀਆਂ, ਕੈਦੀਆਂ ਤੇ ਉਹਨਾਂ ਦੇ ਸਮਾਨ ਦੀ ਤੇ ਜਾਣੀ ਕਿ ਜਿਹੜੀ ਪੂਰੀ ਜੇਲ੍ਹ ਦੀ ਬਿਲਡਿੰਗ ਆ ਉਸ ਦੀ ਵੀ ਚੱਪੇ ਚੱਪੇ ਤੇ ਚੈਕਿੰਗ ਕੀਤੀ ਜਾਂਦੀ ਆ। ਤੇ ਸਿਰਫ ਇਹ ਚੈਕਿੰਗ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਹੀ ਨਹੀਂ ਕੀਤੀ ਜਾਂਦੀ, ਇਹ ਚੈਕਿੰਗ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਵੀ ਕੀਤੀ ਜਾ ਸਕ ਕੀਤੀ ਗਈ ਸੀ। ਤੇ ਤੁਹਾਨੂੰ ਦੱਸ ਦਈਏ ਕਿ ਹੋ ਸਕਦਾ ਕਿ ਜੋ ਇਨਪੁਟ ਵਿਭਾਗ ਨੂੰ ਮਿਲੀ ਸੀ, ਉਸ ਦੇ ਬਾਬਤ ਹੀ ਇਹ ਜਿਹੜੀ ਸੁਰੱਖਿਆ ਜਿਹੜੀ ਆ ਚੈਕਿੰਗ ਕੀਤੀ ਗਈ ਆ ਤੇ ਸੁਰੱਖਿਆ ਵੀ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੀ ਵਧਾ ਦਿੱਤੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਜਿਹੜੀਆਂ ਏਜੰਸੀਆਂ ਨੇ ਉਹ ਵੀ ਹੁਣ ਚੌਕਸ ਵਿਖਾਈ ਦੇ ਰਹੀਆਂ ਨੇ। ਨਾਭਾ ਤੋਂ ਰਾਹੁਲ ਖੁਰਾਨਾ, jagbani ਟੀਵੀ ਦੇ ਲਈ।